ਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਅੱਜ ਕਿੰਨੀ ਤਰੀਕ ਹੋ ਗਈ? ਛੱਬੀ ਤਰੀਕ ਹੋ ਗਈ ਤੇ ਅੱਧਾ ਸਾਉਣ ਲੰਘ ਚੁੱਕਿਆ ਤਕਰੀਬਨ, ਹੈ ਨਾ। ਲਓ ਜੀ, ਅੱਜ ਫਿਰ ਮਾਈ ਨੇ ਸਾਡਾ ਪਤੀਲਾ ਚੁੱਲ੍ਹੇ ਤੇ ਚੜ੍ਹਾਤਾ, ਕਹਿੰਦੀ ਵੀ ਸਾਗ ਖਾਣਾ ਹੈ। ਬੱਲੇ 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 ਬੱਲੇ। ਕਹਿੰਦੇ ਬਈ ਸਾਗ ਦੀਆਂ ਵੀਡੀਓ ਬਹੁਤ ਪਾਉਂਦੇ ਆ। ਮੈਂ ਕਿਹਾ ਵੀ ਅੱਜ ਫੇਰ ਇੱਕ ਲੱਖ ਦੱਬ ਕੇ। ਲਓ ਜੀ ਬੇਬੇ, ਸਤਿ ਸ੍ਰੀ ਅਕਾਲ। ਲਓ ਜੀ, ਆ ਗਈ ਬੇਬੇ ਤੁਹਾਡੇ ਸਾਹਮਣੇ ਹਰਾ ਸਾਗ ਲੈ ਕੇ, ਹਰਿਆਲੀ।
ਹਰਾ ਸਾਗ, ਲਸਣ।
ਹਾਂ, ਲਸਣ। ਹੁਣ ਤੂੰ ਕੀ ਕਰ ਰਹੀ ਅੱਜ?
ਹਾਂ, ਲਸਣ ਛਿੱਲਦੀ ਹਾਂ, ਸਾਗ ਧਰਨਾ।
ਲਓ ਜੀ, ਵੀ ਬੇਬੇ ਮਨ ਆਈਆਂ ਕਰਦੀ ਹੈ, ਲਸਣ ਲੱਗੀ ਆ ਛਿੱਲਣ।
ਹਾਂ, ਮਨ ਆਈਆਂ ਤੁਸੀਂ ਲਿਆ ਕੇ ਦਿੰਦੇ ਹੋ।
ਲਓ ਜੀ, ਕੀ ਕਹਿਣੀ ਹੈ?
ਮੈਂ ਤੁਸੀਂ ਮਨ ਆਈਆਂ ਤੁਸੀਂ ਲਿਆ ਕੇ ਦਿੰਦੇ ਹੋ।
ਲਓ ਜੀ, ਲਓ ਜੀ, ਬੇਬੇ ਨੇ ਹਰਾ ਸਾਗ ਮੰਗਾ ਲਿਆ।
ਹਾਂ
ਇਹ ਤੋੜੀਏ ਦਾ ਸਾਗ ਹੈ ਤੇ ਬਹੂ ਰਾਣੀ ਲੱਗੀ ਆ ਚੀਰਨ ਹੱਥਾਂ ਨਾਲ।
ਹਾਂ ਹਾਂ
ਲਓ ਜੀ, ਸਾਗ ਦੇਖੋ ਨਵੇਂ ਤਰੀਕੇ ਨਾਲ ਚੀਰਿਆ ਜਾਂਦਾ। ਬਾਈ ਇਹ ਨਾ ਕਿਹੋ ਬਈ ਸਾਗ ਦੀ ਵੀਡੀਓ ਬਾਈ, ਬਾਈ ਜਿਹੜੀ ਚੀਜ਼ ਚੀਜ਼ ਮਿਲਦੀ ਆਪਾਂ ਉਹੀ ਤੁਹਾਨੂੰ ਦਿਖਾਉਣੀ ਆ, ਆਪਾਂ ਨੇ ਓਰੀਜਨਲ ਦਿਖਾਉਣੀ ਆ ਤੁਹਾਨੂੰ ਲਾਈਵ ਹੈ।
ਹਾਂ।
ਸੁਮਨ, ਹਾਂ ਭਾਈ, ਸਾਗ ਤਾਂ ਹੇ ਦੇਖੀ ਕੁੜੀਏ ਹੈ ਹੌਲੀ, ਇਹ ਵਿਚਾਰੀ ਅਣਜਾਣ ਹੈ ਬਹੂ ਅਜੇ।
ਦੇਖੀ, ਦੋ ਚੀਰ ਚੀਰ ਮੈਂ ਤੈਨੂੰ ਕਹਿੰਦਾ ਫਿਰ ਮੈਂ ਚੀਰਦੀ
ਹਾਂ ਚਲੋ,
ਨਜ਼ਰ ਲੱਗ ਗਈ ਤੇਰੀ।
ਚੁੰਨੀ ਨਾਲ ਲਿਆ, ਮੈਂ ਚੀਰ ਇੱਕ ਨਹੀਂ ਰੱਖ ਕੇ ਚੀਰੀ ਦਾ ਹੁੰਦਾ।
ਹਾਂ ਬਹੂ ਨੂੰ ਦੱਸ ਸਾਗ ਕਿਵੇਂ ਚੀਰਨਾ। ਨਹੀਂ ਨਹੀਂ, ਇਹ ਤਾਂ ਕਰਦੇ ਤਿੱਖੇ ਮਾੜੀ ਲੱਗ ਗਈ ਕਰੀ ਦੀ ਤਾਂ ਹੀ ਫਿਰ ਤੇਰੀ ਉਂਗਲੀ ਵੱਢੀ। ਲਓ ਜੀ, ਤੂੰ ਇਹਨਾਂ ਨੂੰ ਦੱਸਦੀ ਕਾਹਦੇ ਨਹੀਂ ਵੀ ਸਾਗ ਕਿਵੇਂ ਬਣਾਉਣਾ ਬਹੂ ਨੂੰ?
ਨਹੀਂ, ਇਹਨੂੰ ਮੈਂ ਦੂਰੋਂ ਕਹਿੰਦੀ ਮੈਂ ਦੂਰੋਂ ਚੀਰ ਦੋ ਦੋ ਕੱਢ ਮੈਂ ਇੱਕ ਨਾ ਇੱਕ ਥੋੜਾ ਚੀਰ, ਇੱਕ ਦਾ ਫਿਰ ਕਰ ਦੋ ਤੇ ਬੈਠ ਕੇ ਕੰਨ ਤੇ ਰੱਖ ਕੇ ਚੀਰ।
ਹਾਂ ਨਹੀਂ, ਸਿਖਾ ਇਹਨਾਂ ਨੂੰ, ਹੋਰ ਕਿਵੇਂ ਸਿਖਾਏਂਗੀ?
ਹਾਂ, ਸਿੱਖਣ ਇਹ ਨਾ ਕੰਨ ਪੋਚੀ ਜਾਂਦੇ ਚੁੰਨੀ ਨਾਲ ਲਿਆ ਮੈਂ ਚੀਰਾਂ।
ਹੈਂ? ਹਾਂ ਹਾਂ, ਕੂਲ ਆ ਲੈ।
ਲੈ ਫੜਾ ਬੀਬੀ। ਹਾਂ,
ਲਓ ਜੀ, ਹੁਣ ਬੀਬੀ ਸਾਗ ਚੀਰੂਗੀ। ਬਾਹੂ ਨੇ ਮਾੜੀ ਜਿਹੀ ਝਰੀਟ ਜੀ ਮਰਾ ਲਈ, ਹੁਣ ਕਹਿੰਦੀ ਮੇਰੇ ਫੱਟ ਵੱਜਿਆ ਹੈਂ। ਲਓ ਜੀ, ਹੁਣ ਲਸਣ ਸੰਭਾਲ ਦੇ ਨਾ। ਕਿੰਨੇ ਵਜੇ ਤੱਕ ਸਾਗ ਤਿਆਰ ਹੋ ਜੂ? ਮੈਂ ਜਾ ਕੇ ਆਉਣਾ, ਫਿਰ ਮੈਂ ਵੀ ਖਾਣਾ
ਸ਼ਾਮ ਨਹੀਂ ਹੋਊਗਾ।
ਸ਼ਾਮ ਥਣੀ।
ਹਾਂ,
ਅਗੇ ਘੰਟੇ ਬਣਾ ਦਿੰਦੀਆਂ ਨੇ, ਕਹਿੰਦੇ ਅੱਜ ਕੱਲ੍ਹ ਦੀਆਂ ਕੁੜੀਆਂ ਕੁੱਕਰ 'ਚ ਸਾਗ।
ਸਾਤੇ ਨਹੀਂ ਬਣਦਾ ਤੱਕ।
ਇਹ ਤੂੰ ਕਾਹਦੇ ਤੇ ਬਣਾਉਣਾ?
ਚੁੱਟਣਾ ਤੇ
ਅਸੀਂ ਪਤੀਲੇ ਚ।
ਇਹ ਪਤੀਲੇ 'ਚ ਬਣਾਉਣਾ। ਅੱਗੇ ਤੂੰ ਕੁਛ ਹੋਰ ਕਹਿ ਗਈ ਤੀ।
ਹਾਂ, ਹੁਣ ਨੀ ਕਹਿਣਾ।
ਹਾਂ ਲਓ ਜੀ, ਇਹ ਪਤੀਲਾ ਧਰਤਾ। ਇੱਧਰ ਸਾਡੀ ਮੈਡਮ ਭਾਂਡੇ ਲੱਗੀ ਆ ਧੋਣ, ਸਵੇਰ ਦਾ ਟਾਈਮ ਹੈ।
ਤੁਹਾਡਾ ਫੋਨ ਕਾਲਾ, ਮੇਰਾ ਸਾਫ਼ ਪਿਆ।
ਹਾਂ, ਮਸ਼ੀਨ।
ਆਹ ਮਸ਼ੀਨ ਵੀ ਪਈ ਆ। ਲਓ ਜੀ, ਸਵੇਰ ਦੇ ਕੰਮ ਕਾਜ ਨੇ, ਦੇਸੀ ਪਿੰਡਾਂ ਵਾਲੇ ਲੋਕ ਆ ਅਸੀਂ। ਇਹ ਗੋਹਿਆਂ ਦਾ ਥੈਲਾ ਵੀ ਭਰ ਕੇ ਰੱਖਿਆ ਹੋਇਆ। ਅੱਗ ਬੁਝ ਗਈ ਤੁਹਾਡੀ ਪਤੀਲੇ 'ਚ।
ਬੀਬੀ ਕਾ
ਮੈਨੂੰ ਕਹਿੰਦੀ ਵੀ ਚਾਹ ਮੈਂ ਨਹੀਂ ਪੀਣੀ, ਫਿਰ ਕਹਿੰਦੇ ਕਹਿੰਦੇ ਸੇਵਾ ਨਹੀਂ ਕਰਦੇ ਮੁੰਡੇ। ਆ ਲਓ ਚਾਹ ਰੱਖਤੀ।
ਤੈਂ ਚਾਹ ਪੀਣੀ ਨਹੀਂ?
ਨਹੀਂ।
ਏ ਬੀਬੀ, ਆ ਇੱਕਣਾ ਕਾਹਦੇ ਮਾਹ ਜਿਹਾ ਤੇਰਾ ਹੋਇਆ ਮੂੰਹ ਤੇ? ਦਵਾਈਆਂ ਨੇ ਕਰਤਾ?
ਪਤਾ ਨਹੀਂ।
ਐਵੇਂ ਗੁਲਗੁਲਾ ਜਿਹਾ ਬਣਿਆ ਪਿਆ।
ਸੁੱਜਾ ਹੀ ਆ ਜਾਂਦਾ ਜਦ।
ਹੈਂ?
ਸੁੱਜਾ ਆ ਜਾਂਦਾ ਜਦ, ਪਤਾ ਨੀ ਦਵਾਈ ਕਿਹੜੀ ਲੱਗ ਜਾਂਦੇ। ਪਹਿਲਾਂ ਤਾਂ ਘਟ ਗਿਆ ਸੀ।
ਹੂੰ।
ਹੁਣ ਫੇਰ ਖਨੀ ਕਬੀਲਦਾਰੀ ਕਰਕੇ।
ਅੱਛਾ, ਲਓ ਜੀ ਭਾਈ, ਮਾਤਾ ਹੱਥਾਂ ਨਾਲ ਸਾਗ ਚੀਰਦੀ ਹੈ ਪਰਾਤ 'ਚ। ਇਹ ਸਾਉਣ ਦੇ ਮਹੀਨੇ ਦਾ ਸਾਗ ਚੱਲ ਪਿਆ, ਮੂਹਰੇ ਰੱਖੜੀਆਂ ਵੀ ਆਉਂਦੀਆਂ ਨੇ। ਕਾਇਮ ਹੈ ਫਿਰ ਰੱਖੜੀਆਂ ਛਾਖੜੀਆਂ ਨੂੰ?
ਰੱਖੜੀਆਂ ਨੂੰ ਸਾਗੇ ਬਣ ਜਾਣਾ ਗੁੱਟ ਤੇ।
ਹੈਂ?
ਹਾਂ, ਪਹਿਲਾਂ ਹੀ ਆ।
ਤਾਂ ਤੇਰਾ ਸੰਧਾਰਾ ਆਇਆ ਤਾਂ ਬਿਸਕੁਟਾਂ ਦਾ ਕਿੱਥੇ ਆ?
ਖਾ ਤਾਂ ਲਿਆ ਹੁਣ।
ਇਹ ਸਾਡੀ ਬੀਬੀ ਦਾ ਭਾਈ ਬਿਸਕੁਟਾਂ ਦਾ ਸੰਧਾਰਾ ਵੀ ਆਇਆ ਤਾਂ ਅਸੀਂ ਖਾ ਲਿਆ, ਪਰ ਨੂੰ ਨੂੰ ਬਿਸਕੁਟ ਖਾਉਂਦੇ, ਬਿਸਕੁਟ ਵਧੀਆ ਤੇ ਨਾ।
ਹੂੰ। ਹੂੰ।
ਮੈਂ ਖਾਲੀ ਚਾਹ ਹੀ ਪੀ ਰਹੇ ਹਾਂ। ਆ ਪਈ ਹੈ ਚਾਹ।
ਬਿਸਕੁਟ ਜੇ ਇੰਨਾ ਸਾਰਾ ਲਿਆ ਤਾਂ ਅਗਲੇ ਨੇ, ਐਂ ਤਾਂ ਨਹੀਂ ਹੈਗਾ।
ਆਹੋ ਭਾਈ, ਇਹ ਤਾਂ ਹੈ ਹੀ ਹੈ।
ਹਾਂ।
ਆ ਬਹੂ ਰਾਣੀ ਬੈਠੀ ਹੈ ਵਿਚਾਰੀ, ਸਾਗ ਚੀਰਨ ਲੱਗੀ ਤੀ, ਆ ਉਂਗਲੀ ਵਢਾ ਕੇ ਬੈਠ ਗਈ।
ਹਾਂ।
ਇਹਨੇ ਤਾਂ ਖਾ ਲਿਆ ਸਾਗ। ਖਾ ਲਿਆ ਸਾਗ?
ਸਵਾਦ ਤਾਂ।
ਸਵਾਦ ਤਾਂ। ਮਿਰਚਾਂ ਕਿੰਨੀਆਂ ਕਿੰਨੀਆਂ?
ਹੁਣ ਤੱਕ ਜਲਾਟ ਆਉਂਦੀ।
ਹਾਂ।
ਲਓ, ਜਲਾਟ ਹੋਊਗਾ ਜੀ। ਹਾਂਜੀ, ਸਤਿ ਸ੍ਰੀ ਅਕਾਲ। ਆਪਣਾ ਕੰਮ ਨਿਬੜ ਗਿਆ ਵੇ- ਮੈਡਮ ਜੀ?
ਬੇਬੇ।
ਉਹ ਬੇਬੇ ਹੀ ਨਿਕਲ ਚੱਲਿਆ ਤਾ। ਚੱਲ ਕੋਈ ਨਹੀਂ, ਉਮਰ 'ਚ ਤਾਂ ਮੈਂ ਛੋਟਾ ਹੀ ਆ।
ਬੇਬੇ ਬੜੀ ਹੈ।
ਮੇਰੀ ਉਮਰ ਘੱਟ ਆ ਤੇਰੇ ਨਾਲੋਂ ਵੈਸੇ।
ਹੂੰ, ਉਹਦੀ ਉਮਰ ਘੱਟ ਆ।
ਪੰਤਾਲੀ ਸਾਲ ਦਾ ਬੁੜਾ ਮੇਰੇ ਪੱਲੇ ਪਾਤਾ, ਹਜੇ ਉਮਰ ਤੇਰੀ ਘੱਟ ਹੈ।
ਭਾਈ ਉਦਣ ਅਸੀਂ ਨੇ
ਮੇਰੇ ਊਂ ਜੇ ਦੇਖਿਆ ਜਾਵੇ ਕੱਦ ਕਾਠ ਦੇ ਸਰੀਰ ਦੇ ਹਿਸਾਬ ਨਾਲ, ਮੈਂ ਉਮਰ ਪੱਚੀ ਕੁ ਸਾਲ ਦਾ ਹੀ ਆ।
ਪੈਨਸ਼ਨ ਦੀਆਂ ਗੱਲਾਂ ਚੱਲ ਰਹੀਆਂ ਤੀਆਂ।
ਹੂੰ।
ਮੈਂ ਤਾਂ
ਮੈਂ ਮੈਂ ਇੰਨੀ ਕੁ ਤਾਂ ਹੈਗੀ ਆ ਮੇਰੀ ਉਮਰ, ਇੰਨੀ ਕੁ ਤਾਂ ਪੱਚੀ ਕੁ ਸਾਲ ਦਾ ਹੋਊਗਾ ਜੀ।
ਹੂੰ। ਨਾ।
ਹਾਂ।
ਚੌਵੀ ਕੁ ਸਾਲ ਦਾ ਹੈ।
ਸਤਾਰਾਂ ਸਾਲ ਦੀ ਕੁੜੀ ਹੋ ਗਈ ਇਹਦੀ, ਹਜੇ ਪੱਚੀ ਸਾਲ ਦਾ ਇਹੀ ਹੈ ਚੌਧਰੀ।
ਚਲੋ ਠੀਕ ਆ ਜੀ, ਵੀਡੀਓ ਨੂੰ ਦੇਖ ਤੇ ਸ਼ੇਅਰ ਕਰਿਓ ਜੀ। ਹੁਣ ਮੇਰਾ ਕੰਮ ਦਾ ਟਾਈਮ ਵੀ ਹੋ ਗਿਆ ਜੀ, ਮੈਂ ਕੰਮ ਤੇ ਵੀ ਜਾਣਾ ਵੀ। ਤੋਂ ਪਹਿਲਾਂ ਪਹਿਲਾਂ ਆਪਾਂ ਕੁੱਤੇ ਖਾਣੀ ਤੋਂ ਪਹਿਲਾਂ ਆਪਾਂ ਤੁਰੀਏ, ਹੈ ਨਾ ਜੀ? ਚੰਗਾ ਜੀ, ਚੱਲਦੇ ਆ। ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਮੈਂ ਜਾ ਕੇ ਆਉਣਾ, ਫਿਰ ਗੇੜਾ ਲਾ ਕੇ ਆਉਣਾ ਨਾ।
ਸ਼ਾਮ ਨੂੰ ਸਾਗ ਖਾ ਲਈ।
ਸ਼ਾਮ ਨੂੰ।
ਹੋਰ।
ਠੀਕ ਆ, ਬੀਬੀ ਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਬਾਈ।